ਪੰਜਾਬ ਸਰਕਾਰ ਵੱਲੋਂ ਝੋਨੇ ਦੀ ਡੇਟ ਆ ਜਿਹੜੀ ਉਹ ਤੈਅ ਕੀਤੀ ਗਈ ਆ ਵੀ ਕਿੰਨੀ ਤਰੀਕ ਨੂੰ ਆਪਾਂ ਝੋਨਾ ਲਾ ਸਕਦੇ ਹਾਂ ਇਸ ਵਾਰ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਵੇਂ ਕਿ ਹੁਣ ਆਪਾਂ ਪਿਛਲੇ ਸਮੇਂ ਦੀ ਪਹਿਲਾਂ ਗੱਲ ਕਰੀਏ ਵੀ ਜਿਵੇਂ ਪੰਦਰਾਂ ਜੂਨ ਸ਼ੁਰੂ ਕੀਤੀ ਸੀ ਝੋਨੇ ਦੀ ਜਾਂ ਤਾਂ ਜਾਂ ਫਿਰ ਵੀਹ ਜੂਨ ਪੰਜਾਬ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਸੀ ਵੀ ਝੋਨਾ ਲਾਉਣਾ ਇਹਨਾਂ ਤਰੀਕਾਂ ਨੂੰ ਸ਼ੁਰੂ ਕਰਨਾ, ਜੇ ਕੋਈ ਪਹਿਲਾਂ ਲਗਾਉਂਦਾ ਤਾਂ ਉਹਦੇ ਉੱਪਰ ਪਰਚੇ ਵੀ ਕੀਤੇ ਜਾਂਦੇ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਸੀਗੀ, ਜੇਕਰ ਕੋਈ ਕਿਸਾਨ ਝੋਨਾ ਲਾਉਂਦਾ ਪਹਿਲਾਂ ਫੜਿਆ ਜਾਂਦਾ ਸੀਗਾ। ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਜੋ ਅਪਡੇਟ ਆਈ ਹੈ ਪੰਜਾਬ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਜੀ ਵੱਲੋਂ, ਮੁੱਖ ਮੰਤਰੀ ਵੱਲੋਂ, ਪਰ ਅੱਜ ਦੇ ਸਮੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਮਈ ਦੋ ਹਜ਼ਾਰ ਪੱਚੀ ਝੋਨੇ ਦੀ ਜਿਹੜੀ ਤਰੀਕ ਆ ਗਈ ਉਹ ਐਲਾਨੀ ਗਈ ਆ ਝੋਨਾ ਲਾਉਣ ਦੀ ਖੇਤਾਂ ਦੇ ਵਿੱਚ। ਅਤੇ ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਵੀ ਪਿਛਲੇ ਸਮੇਂ ਦੇ ਵਿੱਚ ਜਿਵੇਂ ਜ਼ੋਨ ਬਣਾ ਕੇ ਝੋਨਾ ਲੱਗਿਆ ਸੀਗਾ, ਚਾਰ ਪੰਜ ਜ਼ੋਨ ਬਣਾਏ ਸੀਗੇ ਪੰਜਾਬ ਦੇ ਵਿੱਚ, ਇਸ ਵਾਰ ਵੀ ਉਸੇ ਤਰ੍ਹਾਂ ਹੀ ਝੋਨਾ ਜਿਹੜਾ ਜ਼ੋਨ ਬਣਾ ਕੇ ਲਗਾਇਆ ਜਾਵੇਗਾ। ਜਿਵੇਂ ਇੱਕ ਜ਼ੋਨ ਦੇ ਵਿੱਚ ਚਾਰ ਪੰਜ ਜ਼ਿਲ੍ਹੇ ਹੋ ਜਾਣਗੇ ਅਤੇ ਦੂਸਰੇ ਵਿੱਚ ਵੀ ਚਾਰ ਪੰਜ ਹੋ ਜਾਣਗੇ, ਤੀਜੇ ਵਿੱਚ ਵੀ ਚਾਰ ਪੰਜ ਜ਼ਿਲ੍ਹੇ ਹੋਣਗੇ ਅਤੇ ਚੌਥੇ ਵਿੱਚ ਵੀ ਉਹਨਾਂ ਤੋਂ ਵੱਲੋਂ ਜਿੰਨੇ ਵੀ ਜ਼ਿਲ੍ਹੇ ਨੇਗੇ ਉਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਜਾਊਗਾ ਸਾਰੇ ਜ਼ੋਨਾਂ ਦੇ ਵਿੱਚ। ਜ਼ੋਨਾਂ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਝੋਨਾ ਲੱਗੂਗਾ। ਫਿਰ ਇਸ ਤੋਂ ਬਾਅਦ ਡੇਟਾਂ ਤੈਅ ਹੋਣਗੀਆਂ ਵੀ ਕਿਹੜੇ ਜ਼ੋਨ ਦੀ ਕਿਹੜੀ ਤਰੀਕ ਆ ਗਈ, ਉਸ ਤੋਂ ਸ਼ੁਰੂ ਆਪਾਂ ਕਰ ਸਕਦੇ ਹਾਂ ਲਾਉਣਾ। ਬਾਕੀ ਇਹਦਾ ਜਿਹੜਾ ਹੁਣ ਡੇਟ ਜਿਹੜੀ ਪਹਿਲਾਂ ਅਗੇਤੀ ਕਰਨ ਦਾ ਇਸ ਵਾਰ ਬਿਆਨ ਆਇਆ ਵੀ ਕਿਉਂ ਕੀਤੀ ਗਈ, ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਜਿਵੇਂ ਕਿ ਹੁਣ ਪਿਛਲੇ ਸਮੇਂ ਦੀ ਆਪਾਂ ਗੱਲ ਕਰੀਏ, ਜਦ ਆਪਾਂ ਨੂੰ ਪੰਦਰਾਂ ਜੂਨ ਮਿਲਦੀ ਹੁੰਦੀ ਸੀ ਜਾਂ ਫਿਰ ਆਪਾਂ ਨੂੰ ਵੀਹ ਜੂਨ ਮਿਲਦੀ ਹੁੰਦੀ ਸੀ ਝੋਨਾ ਲਾਉਣ ਦੀ, ਉਹਦੇ ਨਾਲ ਕੀ ਹੁੰਦਾ ਸੀ, ਜਦੋਂ ਆਪਾਂ ਲੇਟ ਝੋਨਾ ਲਾਉਂਦੇ ਸੀ, ਦਸ ਦਿਨ ਜਾਂ ਪੰਦਰਾਂ ਦਿਨ ਝੋਨਾ ਲੇਟ ਲਾਉਂਦੇ ਸੀਗੇ ਅੱਜ ਦੀ ਤਰੀਕ ਤੋਂ ਮੰਨ ਕੇ ਚੱਲੋ ਇੱਕ ਤੋਂ ਲੈ ਕੇ, ਜੇ ਗੱਲ ਕਰੀਏ ਆਪਾਂ ਵੀ ਪਿਛਲੇ ਸਮੇਂ ਦੇ ਵਿੱਚ ਆਪਾਂ ਦਸ ਪੰਦਰਾਂ ਦਿਨ ਲੇਟ ਲਾਉਂਦੇ ਸੀ, ਪਰ ਉਹ ਵੱਢਿਆ ਵੀ ਲੇਟ ਜਾਂਦਾ ਸੀਗਾ। ਉਦੋਂ ਜਿਹੜਾ ਮੋਇਸਚਰ ਸੀਗਾ ਝੋਨੇ ਦਾ ਉਹ ਵਧਣਾ ਸ਼ੁਰੂ ਹੋ ਜਾਂਦਾ ਸੀਗਾ, ਕਿਉਂਕਿ ਠੰਡ ਜ਼ਿਆਦਾ ਵਧੀ ਜਾਂਦੀ ਸੀਗੀ, ਝੋਨਾ ਆਪਣਾ ਪੱਕਣ ਦੇ ਵਿੱਚ ਨਹੀਂ ਆਉਂਦਾ ਸੀਗਾ, ਝੋਨਾ ਜ਼ਿਆਦਾ ਤੋਂ ਜ਼ਿਆਦਾ ਲੇਟ ਹੋਈ ਜਾਂਦਾ ਸੀਗਾ। ਇਸ ਕਾਰਨ ਆਪਾਂ ਨੂੰ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਜਦੋਂ ਮੋਇਸਚਰ ਨਹੀਂ ਸੀ ਆਉਂਦਾ ਝੋਨੇ ਦਾ, ਤਾਂ ਆਪਾਂ ਨੂੰ ਮੰਡੀਆਂ ਦੇ ਵਿੱਚ ਬੈਠ ਕੇ ਸੁਕਾਉਣਾ ਪੈਂਦਾ ਸੀ ਝੋਨਾ, ਜਾਂ ਫਿਰ ਆਪਾਂ ਨੂੰ ਆੜ੍ਹਤੀਆਂ ਨੂੰ ਜਾਂ ਸੈਲਰ ਮਾਲਕਾਂ ਨੂੰ ਕੱਟ ਲਵਾ ਕੇ ਜਿਹੜਾ ਝੋਨਾ ਉਹ, ਜਾਂ ਕਾਟ ਲਵਾ ਕੇ ਕਹਿ ਦਈਏ ਆਪਾਂ, ਕਾਊਂਟਲ ਮਗਰ ਕਿੱਲੋ ਦੀ ਕਾਟ ਹੋ ਗਈ ਜਾਂ ਦੋ ਕਿੱਲੋ ਦੀ ਕਾਟ, ਆਪਾਂ ਨੂੰ ਉਹ ਕੱਟ ਲਵਾ ਕੇ ਝੋਨਾ ਵੇਚਣਾ ਪੈਂਦਾ ਸੀ ਮੰਡੀਆਂ ਦੇ ਵਿੱਚ। ਨਾਲੇ ਆਪਣਾ ਝਾੜ ਘੱਟਦਾ ਸੀਗਾ ਜਿਹੜਾ ਸੁੱਕਦਾ ਸੀ ਝੋਨਾ ਮੰਡੀਆਂ ਦੇ ਵਿੱਚ, ਅਤੇ ਨਾਲੇ ਕਿਸਾਨ ਖੱਜਲ ਖੁਆਰ ਹੁੰਦੇ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਭਗਵੰਤ ਮਾਨ ਜੀ ਵੱਲੋਂ ਜਿਹੜਾ ਇਹ ਬਿਆਨ ਆਇਆ ਹੈਗਾ ਵੀ ਇੱਕ ਤਰੀਕ ਆ ਜਿਹੜੀ ਝੋਨੇ ਦੀ ਉਹ ਤੈਅ ਕੀਤੀ ਗਈ ਹੈਗੀ, ਆਉਣ ਵਾਲੇ ਸਮੇਂ ਦੇ ਵਿੱਚ ਝੋਨਾ ਲਾ ਸਕਦੇ ਹੈਗੇ। ਬਾਕੀ ਜੇ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਝੋਨੇ ਨੂੰ ਲਾਉਣ ਦੇ ਸੰਬੰਧ ਦੇ ਵਿੱਚ, ਕੋਈ ਨਵੀਂ ਅਪਡੇਟ ਆਉਂਦੀ ਹੈ ਸਰਕਾਰ ਵੱਲੋਂ, ਆਪਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸ਼ੇਅਰ ਤੇ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰ ਦਿਓ।